ਪੰਜਾਬ ਦਾ ਪ੍ਰਭਾਰੀ ਬਣਾਏ ਜਾਣ ਤੋਂ ਬਾਅਦ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਆਏ ਸੀਨੀਅਰ ਕਾਂਗਰਸੀ ਨੇਤਾ ਕਮਲ ਲਾਹ ਦਾ ਪੰਜਾਬ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਬਚਾ ਕੀਤਾ ਹੈ ਕੈਪਟਨ ਦਾ ਕਹਿਣਾ ਹੈ ਕਿ ਕਮਲ ਲਾਹ ਦਾ 84 ਦੰਗਿਆਂ 'ਚ ਕੋਈ ਰੋਲ ਨਹੀਂ ਹੈ ਥਿਸ ਇਜ਼ ਲਾਈਜ਼ ਟੋਟਲ ਲਾਈਜ਼ ਕਮਲ ਵਾਸ ਨਾਟ ਇਨਵੋਲਵਡ ਇਨ ਐਨੀਥਿੰਗ ਆਮ ਨਾਟ ਸੇਇੰਗ ਸੋ ਬਿਕਾਜ਼ ਆਮ ਨੋਨ ਹਿਮ ਫਰਮ ਆਲ ਥਿਸ ਟਾਈਮ ਬਟ ਆਮ ਨੋ ਦ ਫੈਕਟਸ ਆਫ ਦ ਕੇਸ ਆਈ ਵਾਸ ਔਨ ਦੀ ਅਦਰ ਸਾਈਡ ਆਫ ਦ ਫੈਂਸ ਐਟ ਥੈਟ ਟਾਈਮ ਡੋਨਟ ਯੂ ਰਿਮੈਂਬਰ ਇਨ 84 ਜੂਨ ਆਈ ਹੈਡ ਰਿਜ਼ਾਈਨਡ so when i went there in 84 november i was a member of the opposition not of the congress party and i have named five people who were involved dharmdas shastri lalit maken sanjeesh uh, sanjeek oh, what is the name arjun das etkeel uh, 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 bhagat and that uh, sajan kumar e panch bandyan de main naam lette si mainu ki fark painda si if there was a name of kamalnath or jagdish thakur mai bhi keh dena si ਕੈਪਟਨ ਦਾ ਕਹਿਣਾ ਹੈ ਕਿ 84 ਸਿੱਖ ਕਤਲੇਆਮ ਚ ਜਗਦੀਸ਼ ਟਾਇਟਲਰ ਅਤੇ ਕਮਲਨਾਥ ਦਾਨਾ ਸਿਆਸੀ ਰੰਜਿਸ਼ ਦੇ ਚੱਲਦੇ ਲਿਆ ਜਾ ਰਿਹਾ ਹੈ ਚੰਡੀਗੜ੍ਹ ਤੋਂ ਮਨਮੋਹਨ ਸਿੰਘ ਜਗਬਣੀ ਟੀਵੀ